ਪਹਿਲਾਂ ਬਾਈ ਇਹ ਪਹਿਲਾਂ ਜਿੱਤੀ ਆ ਰੱਲੀ, ਫਿਰ ਲੱਖੇ ਤੀਜਾ ਨੰਬਰ ਹਰ ਗਈ ਸੀ ਅੱਜ ਇਹ ਮੇਰੇ ਉਸਤਾਦ ਨੇ ਸਾਹਮਣੇ ਬੱਲੂ ਮੋਟਰ, ਮੈਂ ਤਾਂ ਕਹਿੰਦਾ ਰੌਲੀ ਸੀ ਬਾਈ ਨੇ ਜਿਵੇਂ ਚੀਚਾ ਮਰਾ ਦਿੱਤੀ, ਮੇਰੇ ਨਾਲ ਭੈੜਾ ਬਾਲਾ।
ਜੀ। ਜੀ। ਠੀਕ ਤੇ ਵੀਰੇ ਤੁਹਾਡੀ ਬਾਜੀ ਤੁਹਾਡੀ ਹੋਈ ਸੀਗੀ ਇਹ?
ਮੇਰੀ ਸਾਹਮਣੇ ਬਾਜੀ ਸਾਡੀ ਹੋਈ ਸੀ ਬਾਈ।
ਕਿੰਨਿਆਂ ਚ ਹੋਈ ਬਾਜੀ ਵੀਰੇ?
ਚਾਰਾਂ ਦੀ ਹੋਈ ਸੀ।
ਚਾਰਾਂ ਦੀ ਹੋਈ ਆ, ਠੀਕ ਆ।
ਟਾਂਗੀ ਤੇ ਬੈਠੀ ਆ ਬਾਈ।
ਹਾਂ, ਟਾਂਗੀ ਠੀਕ ਆ।
ਟਾਂਗੀ ਤੇ ਬੈਠੀ ਵੱਧ ਉੱਡ ਕੇ।
ਆ ਬਈ ਲਧਾਈ ਉੱਡੀ ਚੀਨੇ ਦੀ ਸਾਰਿਆਂ ਨਾਲੋਂ ਵੱਧ ਜੀਪ ਵਾਲੀ ਬਾਜੀ। ਪਿਛਲੀ ਵਾਰ ਵੀ ਪਹਿਲਾ ਨੰਬਰ ਚੀਨੇ ਦਾ ਵਿੱਥ ਬਾਈ ਸੀ ਤੇ ਐਤਕੀ ਵੀ ਬਾਈ ਚੀਨੇ ਦੀ ਜਿ- ਜਿੱਤੀ ਆ ਜੀਪ, ਟਾਂਗੀ ਚੜੀ ਆ, ਸੱਤ ਕੱਢਦੇ ਉਧਰ ਵਾਲੇ ਬਾਈ, ਸਿਰਾ ਲਾਤਾ ਜਮਾ। ਬਹੁਤ ਤਕੜੀ ਉੱਡੀ ਬਾਈ।
ਆਓ ਜੀ, ਕਹਿੰਦੇ ਅੱਜ ਆ ਚੱਲੀ ਆ ਜੀਪ ਧਾਮਕੋਟ ਤੋਂ, ਚੀਨਾ ਮਾਨਸਾ ਨੇ ਜਿੱਤ ਲਈ ਜੀਪ ਆ ਚੱਲੀ ਆ ਜੀ।
ਬਾਈ ਚੀਨਾ ਮਾਨਸਾ ਵੀ ਬਿਠਾਤਾ ਅਰਸ਼ ਦੇ ਕੋਲ। ਇਹਦੇ ਕਬੂਤਰ ਰੱਖੇ ਹੋਏ ਨੇ ਵੀਰੇ। ਆਹ ਸਾਡਾ ਪਿੰਡ ਅੜੇਚਾ, ਅੜੇਚਾ, ਅੜੇਚਾ ਦੋਰਾਹੇ ਕੋ।
ਕੋਈ ਨਹੀਂ, ਆਪਣੇ ਵੀਰ ਨੇ ਸਾਰੇ।
ਠੀਕ ਆ ਲੈ।